ਜ਼ਾਲਮਾਂ ਜਲਾਦਾਂ ਪੂਰਾ ਜ਼ੋਰ ਲਾ ਲਿਆ, ਅੱਗ ਡਾਹ ਕੇ ਥੱਕ ਗਏ। ਜ਼ਾਲਮਾਂ ਜਲਾਦਾਂ ਪੂਰਾ ਜ਼ੋਰ ਲਾ ਲਿਆ, ਅੱਗ ਡਾਹ ਕੇ ਥੱਕ ਗਏ। ਗੁਰੂ ਜੀ ਨਾ ਡੋਲੇ ਜਦੋਂ ਸੀਸ ਉੱਤੇ ਤੱਤੀ ਰੇਤ ਪਾ ਕੇ ਥੱਕ ਗਏ। ਗੁਰੂ ਜੀ ਨਾ ਡੋਲੇ ਜਦੋਂ ਸੀਸ ਉੱਤੇ ਤੱਤੀ ਰੇਤ ਪਾ ਕੇ ਥੱਕ ਗਏ। ਹੱਥ ਜੋੜੇ ਚੰਦੂ ਕੋਲ ਜਾ ਕੇ ਆਖਦੇ ਜੀ ਕਰ ਸਤਿਕਾਰ ਨਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ।
ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ।
ਬੈਠਾ ਏ ਹਿਮਾਲਿਆ ਦੇ ਵਾਂਗੂ ਅੜ ਕੇ, ਭੋਰਾ ਵੀ ਨੀ ਡੋਲਦਾ। ਬੈਠਾ ਏ
ਹਿਮਾਲਿਆ ਦੇ ਵਾਂਗੂ ਅੜ ਕੇ, ਭੋਰਾ ਵੀ ਨੀ ਡੋਲਦਾ।
ਲੱਗਦਾ ਏ ਮੁਗਲਾਂ ਦੀ ਮੌਤ ਵੜ ਕੇ ਜਦੋਂ ਮੁਖੋਂ ਬੋਲਦਾ।
ਲੱਗਦਾ ਏ ਮੁਗਲਾਂ ਦੀ ਮੌਤ ਵੜ ਕੇ ਜਦੋਂ ਮੁਖੋਂ ਬੋਲਦਾ।
ਪਤਾ ਨਹੀਂ ਕੀ ਚਾਹੁੰਦਾ ਜਿਹਨੂੰ ਸਾਡੀ ਦਿੱਤੀ ਚੀਜ਼
ਸਵੀਕਾਰ ਨਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ।
ਇੰਨੀ ਤੇਜ਼ ਅੱਗ ਨਾਲ ਫੁੱਲ ਪੱਤੇ ਰੋਟੀ ਵਾਂਗੂ ਰੜੀ ਜਾਂਦੇ ਨੇ।
ਇੰਨੀ ਤੇਜ਼ ਅੱਗ ਨਾਲ ਫੁੱਲ ਪੱਤੇ ਰੋਟੀ ਵਾਂਗੂ ਰੜੀ ਜਾਂਦੇ ਨੇ।
ਗੁਰੂ ਜੀ ਦੇ ਚਿਹਰੇ ਉੱਤੇ ਨੂਰ ਵਧਿਆ, ਬਾਣੀ ਪੜ੍ਹੀ ਜਾਂਦੇ ਨੇ।
ਗੁਰੂ ਜੀ ਦੇ ਚਿਹਰੇ ਉੱਤੇ ਨੂਰ ਵਧਿਆ, ਬਾਣੀ ਪੜ੍ਹੀ ਜਾਂਦੇ ਨੇ।
ਹੋਰ ਅੱਗ ਬਾਲਤੀ ਤੇ ਔਖਾ ਹੋ ਜੂ ਤਪਿਆ ਏ ਸ਼ਹਿਰ ਠਾਰਨਾ।
ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ। ਤਵੀ ਨਾਲੋਂ ਤੱਤੇ।
ਹਿੱਲ ਗਈ ਜ਼ਮੀਨ, ਮੱਥੇ ਤੇ ਪਸੀਨਾ ਆ ਗਿਆ। ਗੁਰੂ ਵਾਲੀ ਗੱਲ ਸੁਣ ਕੇ ਜਲਾਦਾਂ ਤੋਂ ਚੰਦੂ ਗਸ਼ ਖਾ ਗਿਆ। ਪੈਰਾਂ ਹੇਠੋਂ ਹਿੱਲ ਗਈ ਜ਼ਮੀਨ, ਮੱਥੇ ਪਸੀਨਾ ਆ ਗਿਆ। ਜਿੱਤ ਨਾ ਉਹ ਸਕੇ ਪਾਪੀ ਕਦੇ ਸੰਗ ਤੇ, ਜਿਹੜੇ ਜਿਹਦੇ ਕਰ ਤਾਰਨਾ।
ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ, ਇਹਨੇ ਕਿੱਥੋਂ ਹਾਰਨਾ।
ਵਾਹਿਗੁਰੂ।